ਜਾਵਾ ਜੀ ਚਾਹ।
ਮਾਨਯੋਗ ਪ੍ਰਧਾਨ ਜੀ ਤੇ ਬਾਕੀ ਸੱਜਣੋ, ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਆਪਾਂ ਤਕਰੀਬਨ ਤਕਰੀਬਨ ਸਾਰੇ ਹੀ ਕਿਸਾਨਾਂ ਦੇ ਪੁੱਤਰ ਹੈ ਜਾਂ ਭਾਈ ਹੈ ਜਾਂ ਰਿਸ਼ਤੇਦਾਰ ਹੈ, ਕੁਝ ਵੀ ਲੱਗਦੇ ਹੋਣਗੇ। ਕਾਲੇ ਕਾਨੂੰਨਾਂ ਬਾਰੇ ਤਾਂ ਗੱਲਾਂ ਬੀਤ ਲਈਆਂ, ਇੱਕ ਨਵੀਂ ਆਫਤ ਕਿਸਾਨਾਂ ਤੇ ਆ ਰਹੀ ਹੈ, ਲੈਂਡ ਪੂਲਿੰਗ ਉਹਦੇ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੈ?
ਜੀ।
ਆਪਾਂ ਸਾਰੇ ਬੈਠੇ ਹਾਂ।
ਉਹਦੇ ਖਿਲਾਫ ਆ ਉਹਦੇ।
ਹਾਂਜੀ।
ਲੈਂਡ ਪੂਲਿੰਗ ਦੀ ਸਕੀਮ ਦੇ ਖਿਲਾਫ ਸਾਰੇ ਹੀ ਆ, ਉਹਨਾਂ ਸਹਿਮਤ ਕੋਈ ਨਹੀਂ।
ਵਾਹ, thank you ਜੀ, ਧੰਨਵਾਦ ਤੁਹਾਨੂੰ ਇਸ ਵਿਚਾਰ ਦੇ ਨਾਲ ਮੇਰੇ ਤੁਸੀਂ ਸਹਿਮਤ ਹੋਏ। ਤੇ ਇਹ ਆਫਤ ਮੈਨੂੰ ਲੱਗਦਾ ਵੀ ਤਕਰੀਬਨ ਤਕਰੀਬਨ ਸਾਰੇ ਹੀ ਇਹਦੇ ਐਂਟੀ ਹੈ। ਮੈਂ ਹੁਣ ਇੱਕ ਥੋੜ੍ਹੀ ਜਿਹੀ ਨਜ਼ਮ ਪੇਸ਼ ਕਰਨ ਲੱਗਿਆ। ਸੱਜਣਾ ਵੇ ਸੱਜਣਾ, ਸੱਜਣਾ ਵੇ ਸੱਜਣਾ, ਤੂੰ ਆ ਕੇ ਵੇਖ ਸੱਜਣਾ, ਤੱਕਦੀ ਰਹਾਂ ਮੈਂ ਤੇਰੀ ਰਾਵਾਂ, ਤੱਕਦੀ ਰਹਾਂ ਮੈਂ ਤੇਰੀ ਰਾਵਾਂ। ਮੰਨਦਾ ਨਾ ਕਹਿਣਾ ਇਹ ਦਿਲ ਮੇਰਾ ਚੰਦਰਾ, ਇਸ ਨੂੰ ਮੈਂ ਕਿਵੇਂ ਸਮਝਾਵਾਂ। ਸੱਜਣਾ ਵੇ ਸੱਜਣਾ, ਤੂੰ ਆ ਕੇ ਵੇਖ ਸੱਜਣਾ, ਤੱਕਦੀ ਰਹਾਂ ਮੈਂ ਤੇਰੀ ਰਾਵਾਂ। ਭੁੱਲ ਗਿਆ ਕਾਤੋਂ ਜਾ ਕੇ ਤੂੰ ਵਿੱਚ ਪਰਦੇਸ ਵੇ, ਪਿਆਰ ਤੇਰੇ ਵਿੱਚ ਹੋਇਆ ਮੇਰਾ ਮੰਦੜਾ ਵੇਸ ਵੇ, ਪਿਆਰ ਤੇਰੇ ਵਿੱਚ ਹੋਇਆ ਮੰਦੜਾ ਵੇਸ ਵੇ। ਯਾਦ ਆਵੇ ਤੇਰੀ, ਯਾਦ ਆਵੇ ਤੇਰੀ, ਨੈਣ ਭਰ ਆਉਣ ਮੇਰੇ ਬੈਠੀ ਹੰਝੂਆਂ ਦੇ ਹਾਰ ਪਰੋਵਾਂ। ਸੱਜਣਾ ਵੇ ਸੱਜਣਾ, ਤੂੰ ਆ ਕੇ ਵੇਖ ਸੱਜਣਾ, ਤੱਕਦੀ ਰਹਾਂ ਮੈਂ ਤੇਰੀ ਰਾਵਾਂ। ਲੱਭਦਾ ਨੀ ਲਏ ਹੋਣੇ ਨਵੇਂ ਗੁੱਡੀਆਂ ਪਟੋਲੇ ਵੇ, ਖੱਤ ਵੀ ਨਾ ਪਾਇਆ ਮੇਰੀ ਜਿੰਦ ਬਣੀ ਕੋਲੇ ਵੇ। ਲੱਭ ਤਾਂ ਨੀ ਲਏ ਹੋਣੇ ਗੁੱਡੀਆਂ ਪਟੋਲੇ ਵੇ, ਖੱਤ ਵੀ ਨਾ ਪਾਇਆ ਮੇਰੀ ਜਿੰਦ ਬਣੀ ਕੋਲੇ ਵੇ। ਯਾਦ ਤਾਂ ਆਂਦੀ ਹੋਊ ਕਦੇ ਤੱਤੜੀ ਦੀ ਤੈਨੂੰ ਵੀ, ਯਾਦ ਤਾਂ ਆਂਦੀ ਹੋਊ ਕਦੇ ਤੱਤੜੀ ਦੀ ਤੈਨੂੰ ਵੀ, ਸੁੰਨੀਆਂ ਵੇਖ ਵੇਖ ਰਾਵਾਂ। ਸੱਜਣਾ ਵੇ ਸੱਜਣਾ, ਤੂੰ ਆ ਕੇ ਵੇਖ ਸੱਜਣਾ, ਤੱਕਦੀ ਰਹਾਂ ਮੈਂ ਤੇਰੀ ਰਾਵਾਂ। ਸਾਉਣ ਦੇ ਮਹੀਨੇ ਛਾਈਆਂ ਬਾਗੀ ਮਸਤ ਬਹਾਰਾਂ ਵੇ, ਤੇਰੇ ਬਾਝੋਂ ਕੌਣ ਜਾਣੂ ਮੇਰੇ ਦਿਲ ਦੀਆਂ ਸਾਰਾਂ ਵੇ। ਸਾਉਣ ਦੇ ਮਹੀਨੇ ਛਾਈਆਂ ਬਾਗੀ ਮਸਤ ਬਹਾਰਾਂ ਵੇ, ਤੇਰੇ ਬਾਝੋਂ ਕੌਣ ਜਾਣੂ ਮੇਰੇ ਦਿਲ ਦੀਆਂ ਸਾਰਾਂ ਵੇ। ਜੋਗੀ ਬਣ ਆ ਜਾ ਕਿਤੋਂ ਰਾਂਝੇ ਵਾਂਗ ਸੱਜਣਾ ਵੇ, ਜੋਗੀ ਬਣ ਆ ਜਾ ਕਿਤੋਂ ਰਾਂਝੇ ਵਾਂਗ ਸੱਜਣਾ ਵੇ। ਚੂਰੀਆਂ ਮੈਂ ਕੁੱਟ ਕੇ ਖਵਾਵਾਂ, ਸੱਜਣਾ ਵੇ ਸੱਜਣਾ, ਸੱਜਣਾ ਵੇ ਸੱਜਣਾ, ਤੂੰ ਆ ਕੇ ਵੇਖ ਸੱਜਣਾ, ਤੱਕਦੀ ਰਹਾਂ ਮੈਂ ਤੇਰੀ ਰਾਵਾਂ। ਪਤਾ ਹੋਊ ਤੈਨੂੰ ਵੀ ਤਾਂ ਢਲਣਾ ਜਵਾਨੀ ਦਾ, ਜੀਤ ਨਿਮਾਣੇ ਕਾਹਦਾ ਵਸਾਹ ਜ਼ਿੰਦਗਾਨੀ ਦਾ। ਪਤਾ ਹੋਊ ਤੈਨੂੰ ਵੀ ਤਾਂ ਢਲਣਾ ਜਵਾਨੀ ਦਾ, ਜੀਤ ਨਿਮਾਣੇ ਕਾਹਦਾ ਵਸਾਹ ਜ਼ਿੰਦਗਾਨੀ ਦਾ। ਮੁਹਾਰਾਂ ਮੋੜ ਖੁਸ਼ੀਆਂ ਮਨਾਵਾਂ ਤੇਰੇ ਨਾਲ ਵੇ, ਖੁਸ਼ੀਆਂ ਮਨਾਵਾਂ ਤੇਰੇ ਨਾਲ। ਸੱਜਣਾ ਵੇ ਸੱਜਣਾ, ਤੂੰ ਆ ਕੇ ਵੇਖ ਸੱਜਣਾ, ਤੱਕਦੀ ਰਹਾਂ ਮੈਂ ਤੇਰੀ ਰਾਵਾਂ। ਸੱਜਣਾ ਵੇ ਸੱਜਣਾ, ਤੂੰ ਆ ਕੇ ਵੇਖ ਸੱਜਣਾ, ਤੱਕਦੀ ਰਹਾਂ ਮੈਂ ਤੇਰੀ ਰਾਵਾਂ।
ਬਹੁਤ ਅੱਛਾ, ਬਹੁਤ।